ਕਿਸਾਨ ਦੋਸਤੋ, ਬਹੁਤ ਸਾਰੇ ਕਿਸਾਨ ਵੀਰ ਸੁੱਕੇ ਕੱਦੂ ਦੇ ਬਾਰੇ ਪੁੱਛ ਰਹੇ ਹੈ। ਭਾਵੇਂ ਕਿ sukakadu ਟੈਕਨੀਕਲੀ ਇਹ ਟਰਮ ਸਹੀ ਹੈ ਜਾਂ ਨਹੀਂ ਹੈ, ਉਹ ਇੱਕ ਅਲੱਗ ਗੱਲ ਹੈ, ਪਰੰਤੂ ਜੋ ਕਿਸਾਨ ਵੀਰ ਸੁੱਕੇ ਕੱਦੂ ਦੇ ਬਾਰੇ ਪੁੱਛ ਰਹੇ ਹੈ ਤਾਂ ਉਹਨਾਂ ਦੇ ਸਵਾਲਾਂ ਦੇ ਮੈਂ ਜਵਾਬ ਇਸ ਵੀਡੀਓ ਦੇਣ ਜਾ ਰਿਹਾ। ਤਾਂ ਇੱਕ ਇੱਕ ਗੱਲ ਨੂੰ ਧਿਆਨ ਨਾਲ ਸੁਣਨਾ, ਇਹ ਨਹੀਂ ਕਿ ਹੈਡਿੰਗਸ ਪੜ੍ਹ ਕੇ ਤੇ ਕੱਲ੍ਹ ਨੂੰ ਇਹ ਕਹੋ ਕਿ ਤੁਸੀਂ ਕਿਹਾ ਸੀ ਸੁੱਕੇ ਕੱਦੂ ਜੇ ਲਾ ਲਓ ਤੇ ਅਸੀਂ ਲਾ ਲਿਆ, ਇਹ ਗੱਲ ਨਹੀਂ ਹੈਗੀ। ਤਾਂ ਆਪਾਂ ਡਿਟੇਲ 'ਚ ਗੱਲ ਕਰਦੇ ਹਾਂ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ, ਫਤਿਹ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਇੱਕ ਫੇਸਬੁੱਕ ਦੇ ਉੱਪਰ ਤੇ YouTube ਤੇ ਪੋਸਟ ਪਾਈ ਸੀ ਸੁੱਕੇ ਕੱਦੂ ਨਾਲ ਸੰਬੰਧਿਤ ਕਿਸਾਨਾਂ ਦੇ ਤਜਰਬੇ ਜਾਣਨ ਨਾਲ ਸੰਬੰਧੀ, 400 ਤੋਂ ਉੱਪਰ ਫੀਡਬੈਕ ਮਿਲੀਆਂ। ਇਹਦੇ ਨਾਲ ਨਾਲ ਪਿਛਲੇ ਸਾਲ ਮੇਰੇ ਵੱਲੋਂ ਕਿਸਾਨਾਂ ਦੇ ਖੇਤਾਂ ਨੂੰ ਬੜੇ ਨਜ਼ਦੀਕੀ ਤੌਰ ਤੇ ਦੇਖਿਆ ਗਿਆ ਸੀ, ਜਿੱਥੇ sukakadu ਕਰਕੇ ਉਹਨਾਂ ਨੇ jhona ਲਾਇਆ ਸੀਗਾ, ਤੇ ਉਹ ਜਿਹੜਾ ਤਜਰਬਾ ਹੈਗਾ, ਕਿਸਾਨਾਂ ਦੀ ਫੀਡਬੈਕ, ਇਹ ਸਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ, ਫਤਿਹ ਦੀ ਸਾਂਝ ਪਾਉਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਭਾਵੇਂ ਕਿ sukakadu ਨਾਮ ਦੀ ਕੋਈ ਡੈਫੀਨੇਸ਼ਨ ਨਹੀਂ ਹੁੰਦੀ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਕਈ ਸਾਲਾਂ ਤੋਂ ਕਲਰਾਠੀਆਂ ਜ਼ਮੀਨਾਂ ਦੇ ਵਿੱਚ ਝੋਨੇ ਦੀ ਕਾਸ਼ਤ ਸੰਬੰਧੀ ਜਿਹੜਾ ਹੈਗਾ ਇੱਕ ਰਿਕਮੈਂਡੇਸ਼ਨ ਦੇ ਰਹੀ ਹੈ। ਜਿਵੇਂ ਕਿ ਇਸ ਸਾਲ ਵੀ ਉਹਨੇ ਪੈਕੇਜ ਆਫ ਪ੍ਰੈਕਟਿਸ ਦੇ 19 ਨੰਬਰ ਪੇਜ ਤੇ ਦਿੱਤਾ ਹੋਇਆ ਹੈ ਕਿ ਕਲਰਾਠੀਆਂ ਜ਼ਮੀਨਾਂ ਵਿੱਚ ਕੱਦੂ ਕਰਨ ਦੀ ਲੋੜ ਨਹੀਂ ਹੈਗੀ, ਕਿਉਂਕਿ ਇਹਨਾਂ 'ਚ ਪਾਣੀ ਪਹਿਲਾਂ ਹੀ ਬਹੁਤ ਘੱਟ ਰਿਸਦਾ ਹੈ। ਇਸ ਕਰਕੇ ਖੇਤ ਨੂੰ ਵਾਹ ਕੇ ਸੁਹਾਗਾ ਮਾਰ ਕੇ ਪਾਣੀ ਭਰ ਸਕਦੇ ਹੋ, ਜਾਂ ਜੇ ਖੇਤ ਦੇ ਡਲੇ ਹੈਗੇ ਆ ਤਾਂ ਪਾਣੀ ਭਰਨ ਤੋਂ ਬਾਅਦ 'ਚ ਹਲਕਾ ਸੁਹਾਗਾ ਮਾਰ ਕੇ jhona ਲਾ ਸਕਦੇ ਹੋ। ਪਰੰਤੂ ਡਾਕਟਰ ਦਲੇਰ ਸਿੰਘ ਜੀ ਕਾਬਲੇ ਤਾਰੀਫ ਨੇ ਕਿ ਇਹ ਜੋ ਇੱਕ ਨਿੱਕਾ ਜਿਹਾ ਪੈਰਾ ਹੈਗਾ, ਇਸ ਨੂੰ ਲੈ ਕੇ ਉਹ ਪਿੰਡ ਪਿੰਡ ਤੱਕ ਗਏ, ਲੋਕਾਂ ਤੱਕ ਪਹੁੰਚਾਇਆ, ਤੇ ਜਿਹੜੇ ਖੇਤਾਂ ਦੇ ਵਿੱਚ ਪਾਣੀ ਜੀਰਨ ਦੀ ਦਿੱਕਤ ਸੀ, ਆਹ ਨੋਟ ਕਰਨਾ ਧਿਆਨ ਨਾਲ, ਜਿਹੜੇ ਖੇਤਾਂ 'ਚ ਪਾਣੀ ਜੀਰਨ ਦੀ ਦਿੱਕਤ ਸੀ, ਜ਼ਮੀਨਾਂ ਮਾੜੀਆਂ ਸੀ, ਪਾਣੀ 2 ਨੰਬਰ ਸੀ, 3 ਨੰਬਰ ਸੀਗਾ, ਜਿਹੜੀ ਜ਼ਮੀਨ ਦੇ ਵਿੱਚ ਪਾਣੀ ਕਾਲਾ ਹੋ ਜਾਂਦਾ ਸੀ, ਮੁਸ਼ਕ ਮਾਰਨ ਲੱਗ ਪੈਂਦਾ ਸੀ, ਜੜ੍ਹਾਂ ਕਾਲੀਆਂ ਹੋ ਜਾਂਦੀਆਂ ਸੀ ਤੇ jhona ਚੱਲਦਾ ਨਹੀਂ ਸੀਗਾ ਤੇ ਉੱਤੇ ਕਿਸਾਨ ਨੂੰ ਬਹੁਤ ਜ਼ੋਰ ਲਾਉਣਾ ਪੈਂਦਾ ਸੀਗਾ, ਉਹਨਾਂ ਜ਼ਮੀਨਾਂ ਤੱਕ ਡਾਕਟਰ ਦਲੇਰ ਸਿੰਘ ਜਿਹੜੇ ਹੈਗੇ ਆ ਇਸ ਤਕਨੀਕ ਨੂੰ ਲੈ ਕੇ ਗਏ ਤੇ ਉਹ ਕਿਸਾਨ ਬਹੁਤ ਖੁਸ਼ ਹੋਏ, ਉਹਨਾਂ ਨੂੰ ਰਿਜ਼ਲਟ ਵੀ ਮਿਲਿਆ। ਤਾਂ ਮੈਂ ਅੱਗੇ ਚੱਲਾਂ, ਇੱਕ ਆਹ ਪੁਆਇੰਟ ਥੋੜ੍ਹਾ ਨੋਟ ਕਰਿਓ ਜੋ ਕਿ ਜੇ ਮੈਂ ਤੁਹਾਨੂੰ ਸਕਰੀਨ 'ਤੇ ਦਿਖਾ ਰਿਹਾ ਕਿ ਜਿਵੇਂ ਮੈਂ ਜਿਪਸਮ ਵਾਲੀ ਵੀਡੀਓ ਪਾਈ ਸੀ ਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਜਿਪਸਮ ਪਾਉਣ ਬਾਰੇ ਕੀ ਕਹਿੰਦੀ ਹੈ ਕਿ ਕਲਰਾਠੀਆਂ ਜ਼ਮੀਨਾਂ 'ਚ ਜੇਕਰ ਖਾਰੀ ਅੰਗ 9.3 ਤੋਂ ਵੱਧ ਜਾਵੇ ਤਾਂ ਮਿੱਟੀ ਪਰਖ ਦੇ ਆਧਾਰ 'ਤੇ ਜਿਪਸਮ ਪਾਓ। ਤੇ ਅਸੀਂ ਊਈਂ ਪਾਈ ਜਾਂਦੇ 10-10 ਗੱਟੇ, 20-20 ਗੱਟੇ, 50-50 ਗੱਟੇ, ਇਹ ਨਾ ਕਰਿਓ। ਨਾਲ ਉਹਨਾਂ ਨੇ ਕਿਹਾ ਹੈ ਕਿ ਜਿਪਸਮ ਪਾਉਣ ਤੋਂ ਬਾਅਦ 'ਚ ਇੱਕ ਜਾਂ ਦੋ ਭਰਵੇਂ ਪਾਣੀ ਲਾਓ। ਕਿਉਂ ਲਾਓ, ਉਹ ਤੁਹਾਨੂੰ ਵੀਡੀਓ 'ਚ ਕਾਰਨ ਦਿੱਤਾ ਹੋਇਆ ਹੈ। ਇਸ ਕਰਕੇ ਕੱਦੂ ਦੇ ਵਿੱਚ ਜਿਪਸਮ ਪਾਉਣ ਦਾ ਕੋਈ ਫਾਇਦਾ ਨਹੀਂ।
ਤਾਂ ਇਹ ਸਮਝ ਆ ਗਈ। ਤਾਂ ਜਿਹੜੀ ਹੁਣ ਕਿਸਾਨਾਂ ਦੀ ਫੀਡਬੈਕ ਆਈ ਹੈ, ਹੁਣ ਕਿਸਾਨਾਂ ਨੂੰ ਜੋ ਸਵਾਲ ਪੁੱਛਿਆ ਗਿਆ ਤਾਂ ਕਿਸਾਨ ਵੀਰਾਂ ਨੇ ਕੀ ਕਿਹਾ? ਸਾਡੇ ਬਹੁਤ ਕਾਮਯਾਬ ਹੈ, ਸਾਡੇ ਬਹੁਤ ਕਾਮਯਾਬ ਹੈ। ਲੇਕਿਨ ਜਦੋਂ ਉਸ ਚੀਜ਼ ਨੂੰ ਘੋਖਿਆ ਗਿਆ, ਬਾਰ-ਬਾਰ ਪੁੱਛਿਆ ਗਿਆ, ਬਾਈ ਤੁਹਾਡੇ ਪਾਣੀ ਕਿੰਨੇ ਨੰਬਰ ਹੈ? ਪਾਣੀ ਸਾਡੇ 2 ਨੰਬਰ ਹੈ, ਪਾਣੀ ਸਾਡੇ 3 ਨੰਬਰ ਹੈ, ਅਸੀਂ ਨਹਿਰ ਦੇ ਮੁੱਢ ਦੇ ਵਿੱਚ ਹਾਂ। ਮੁਕਤਸਰ ਵਾਲੇ ਕਹਿੰਦੇ ਸਾਡੇ ਪਾਣੀ 8 ਫੁੱਟ 'ਤੇ ਹੈ, ਕੋਈ ਕਹਿੰਦਾ ਸਾਡੇ ਪਾਣੀ 3 ਫੁੱਟ 'ਤੇ ਹੈ। ਮਤਲਬ ਇਹ ਹੋ ਗਿਆ ਕਿ ਉਹ ਕਿਸਾਨ ਜਿਨ੍ਹਾਂ ਕਿਤੇ ਖੇਤਾਂ ਦੇ ਵਿੱਚ ਪਾਣੀ 2 ਨੰਬਰ ਸੀਗਾ, ਜਿੱਥੇ ਸੇਮ ਸੀਗੀ, ਜਿੱਥੇ ਪਾਣੀ ਜੀਰਨ ਦੀ ਦਿੱਕਤ ਆਉਂਦੀ ਹੈ, ਜਾਂ ਉਹ ਏਰੀਆ ਜਿਹੜਾ ਮੋਘੇ ਦੇ ਮੁੱਢ 'ਚ ਹੈਗਾ ਅਤੇ ਪਾਣੀ ਪਹਿਲਾਂ ਹੀ ਬਹੁਤ ਜ਼ਿਆਦਾ ਲੱਗਦਾ ਹੈ, ਉਹਨਾਂ ਏਰੀਏ ਦੇ ਵਿੱਚ ਇਹ ਜਿਹੜਾ ਹੈਗਾ ਪੂਰਾ ਕਾਮਯਾਬ ਹੋਇਆ। ਹੁਣ ਜਿਹੜੇ ਕਿਸਾਨ, ਕਮੈਂਟ ਤੁਸੀਂ ਅੱਗੇ ਪੜ੍ਹੋਗੇ, ਜਿਹੜੇ ਕਿਸਾਨ ਇਹ 'ਚ ਫੇਲ ਹੋਏ, ਜਿੱਥੇ ਪਾਣੀ 1 ਨੰਬਰ ਸੀਗਾ, ਜਿੱਥੇ ਪਾਣੀ ਬਹੁਤ ਵਧੀਆ ਸੀਗਾ, ਜ਼ਮੀਨ ਦੇ ਵਿੱਚ ਪਾਣੀ ਖੜ੍ਹਨ ਦੀ ਦਿੱਕਤ ਨਹੀਂ ਸੀਗੀ, jhona ਵਧੀਆ ਚੱਲਦਾ ਸੀ, ਉਹਨਾਂ ਨੇ ਵੀ ਸੋਸ਼ਲ ਮੀਡੀਆ ਦੀ ਦੇਖਾ ਦੇਖੀ ਇਹ ਤਕਨੀਕ ਅਪਣਾ ਲਈ ਅਤੇ ਉਹ ਉੱਥੇ ਫੇਲ ਹੋ ਗਏ। ਮਤਲਬ ਇਹ ਹੁੰਦਾ ਹੈ ਕਿ ਤਕਨੀਕ ਇੱਕ ਇਹ ਨਹੀਂ ਹੁੰਦਾ ਕਿ ਸਾਰੇ ਪੰਜਾਬ 'ਚ ਲਾਗੂ ਹੋ ਜਾਏਗੀ। ਦੇਖੋ, ਜਿਵੇਂ ਕਿ ਹੁਣ ਸਾਡੀ ਕਮੀ ਪਤਾ ਕੀ ਹੁੰਦੀ ਹੈ, ਜਿਵੇਂ ਮੈਂ ਵੀ ਆਹ ਪੋਸਟ ਪਾਈ ਸੀਗੀ ਤਾਂ ਕਿਸਾਨ ਵੀਰ ਉੱਤਰ ਕੀ ਲਿਖਦੇ ਆ, ਪੂਰਾ ਉੱਤਰ ਨਹੀਂ ਦਿੰਦੇ, ਸਾਡੇ ਬਹੁਤ ਕਾਮਯਾਬ ਹੈ, ਅਸੀਂ ਤਾਂ ਸੌਖੇ ਹੋ ਗਏ, ਸਾਡੇ ਤਾਂ ਬਿਮਾਰੀ ਨਹੀਂ ਪੈਂਦੀ ਕੋਈ, ਅਸੀਂ ਤਾਂ ਬਹੁਤ ਹੀ ਸੌਖੇ ਹੋ ਗਏ, ਖਾਦ ਪਾਣੀ ਬੜੀ ਸੌਖੀ। ਤਾਂ ਉਹਨੂੰ ਦੇਖ ਕੇ ਬਾਕੀ ਵੀ ਲੱਗਦੇ ਹੈ। ਪਰੰਤੂ ਜਦੋਂ ਤੋਂ ਪੁੱਛਿਆ ਜਾਂਦਾ ਕਿ ਬਾਈ ਤੁਹਾਡੇ ਪਹਿਲਾਂ ਕੀ ਦਿੱਕਤ ਸੀ, ਸਾਡੇ ਪਹਿਲਾਂ ਪਾਣੀ ਨਹੀਂ ਜੀਰਦਾ ਸੀ, ਸਾਡੇ ਜਿਹੜਾ ਹੈਗਾ ਖੇਤ ਦਾ ਪਾਣੀ 2 ਨੰਬਰ ਸੀਗਾ, ਸਾਡੇ ਖੇਤ ਸੇਮ ਸੀਗੀ, ਤਾਂ ਉਹਨਾਂ ਖੇਤਾਂ ਦੇ ਵਿੱਚ ਇਹ ਤਕਨੀਕ ਪੂਰਨ ਤੌਰ 'ਤੇ ਕਾਮਯਾਬ ਹੈ। ਜਿਹੜੇ ਖੇਤ ਬਾਕੀ ਨੇ, ਹੁਣ ਜੇ ਮੁਕਤਸਰ, ਮਲੋਟ, ਗਿੱਦੜਬਾਹੇ ਦੇ ਵਿੱਚ ਜਾਂ ਗੁਰੂ ਹਰਸਹਾਇ ਦਾ ਕੋਈ ਹਿੱਸਾ ਹੈਗਾ ਜਿੱਥੇ ਪਾਣੀ ਜੀਰਨ ਦੀ ਪਹਿਲਾਂ ਦਿੱਕਤ ਹੈ, ਜਿੱਥੇ ਪਾਣੀ ਪਹਿਲਾਂ ਹੀ ਉੱਚਾ ਹੈਗਾ ਜਾਂ ਜਿੱਥੇ ਪਾਣੀ 2 ਨੰਬਰ ਹੈਗਾ, ਉੱਥੇ ਤਾਂ ਇਹ ਤਕਨੀਕ ਕਿਸਾਨਾਂ ਲਈ ਵਰਦਾਨ ਸਾਬਤ ਹੋ ਗਈ। ਬਿਮਾਰੀ ਘੱਟ ਪਈ, ਯੂਰੀਆ ਘੱਟ ਦੇਣੀ ਪਈ, ਝਾੜ ਵੱਧ ਗਿਆ। ਪਰੰਤੂ ਜਿਹੜਾ ਮੇਰੇ ਪਿੰਡ ਵਾਲਾ 70 ਫੁੱਟ 'ਤੇ ਪਾਣੀ ਹੈ ਉੱਥੇ ਵਰਤੀ ਜਾਂਦਾ ਅਤੇ ਉਹ ਫਸ ਗਿਆ। ਮੇਰੇ ਉਦੇ ਕਰਨ ਵਾਲਾ ਕਿਸਾਨ ਉਹ ਫਸ ਕੇ ਬੈਠ ਗਿਆ, ਕਿਉਂਕਿ ਉਸ ਕਿਸਾਨ ਦੇ ਖੇਤ ਦੇ ਵਿੱਚ ਜਿਹੜਾ ਹੈਗਾ ਮੁੱਛਲ jhona ਲਾ ਲਿਆ, ਮੁੜ ਕੇ ਪਾਣੀ ਨਹੀਂ ਖੜ੍ਹਿਆ, ਮੁੜ ਕੇ ਪੂਰਾ ਨਹੀਂ ਹੈ, ਮੁੜ ਕੇ ਉਹ ਮੁਸੀਬਤ 'ਚ ਫਸਿਆ ਰਿਹਾ। ਤਾਂ ਇਸ ਕਰਕੇ ਦੋਸਤੋ, ਭਾਵੇਂ ਕਿ ਤਕਨੀਕ ਇਹ ਸਹੀ ਹੈ, ਸੁੱਕਾ ਕੱਦੂ ਕੁਛ ਨਹੀਂ ਹੁੰਦਾ, ਚਲੋ ਡਾਕਟਰ ਸਾਹਿਬ ਨੇ ਨਾਮ ਰੱਖਿਆ ਕਿਉਂਕਿ ਇਹ ਘਰ ਘਰ ਤੱਕ ਪਹੁੰਚਿਆ ਅਤੇ ਹੁਣ ਅਸੀਂ ਇਹਨੂੰ ਸੁੱਕਾ ਕੱਦੂ ਹੀ ਕਵਾਂਗੇ, ਠੀਕ ਹੈ। ਟੈਕਨੀਕਲੀ ਨੂੰ ਛੱਡੋ, ਉਹਨਾਂ ਦੀ ਜਿਹੜੀ ਕਿਸਾਨ ਤੱਕ ਪਹੁੰਚਣ ਦੇ ਲਈ ਜਿਹੜਾ ਸ਼ਬਦ ਚੁਣਿਆ ਗਿਆ ਬਹੁਤ ਵਧੀਆ ਸੀਗਾ ਅਤੇ ਹਰ ਕਿਸਾਨ ਇਸ ਨੂੰ ਨਾ ਅਪਣਾਵੇ। ਜਿਹੜੀ ਫੀਡਬੈਕ ਮੇਰੇ ਕੋਲ ਹੁਣ ਤੱਕ ਆਈ ਹੈ, ਜਿਹੜਾ ਕੁਛ ਹੁਣ ਤੱਕ ਮੈਂ ਇਹਦੇ ਬਾਰੇ ਜਾਣਿਆ, ਉਹ ਇਹੀ ਹੈ ਕਿ ਹਰ ਕਿਸਾਨ ਹਰ ਖੇਤ ਦੇ ਵਿੱਚ ਇਹਨੂੰ ਨਹੀਂ ਵਰਤਿਆ ਜਾ ਸਕਦਾ, ਕਿਉਂਕਿ ਜੇ ਬਾਕੀ ਖੇਤਾਂ 'ਚ ਵਰਤੋਂਗੇ ਤੁਹਾਨੂੰ ਦਿੱਕਤ ਆਏਗੀ। ਕਈ ਕਿਸਾਨ ਵੀਰੇ ਕਹਿੰਦੇ ਆ ਫੇਰ ਕੀ ਹੋ ਗਿਆ, ਮੋਟਰ ਚੱਲਦੀ ਹੈ ਤਾਂ ਪਾਣੀ ਤਾਂ ਧਰਤੀ 'ਚ ਹੀ ਜਾਂਦਾ ਹੈ। ਧਰਤੀ 'ਚ ਨਹੀਂ ਜਾਂਦਾ ਵੀਰੇ, ਤੁਸੀਂ 200 ਫੁੱਟ ਤੋਂ, 500 ਫੁੱਟ ਤੋਂ, 400 ਫੁੱਟ ਤੋਂ ਪਾਣੀ ਕੱਢਦੇ ਹੋ, ਤੇ ਜਿਹੜਾ ਉੱਤੇ ਪਾਣੀ ਜੀਰਦਾ ਨਾ, ਇਹ 20 ਫੁੱਟ ਵਾਲੀ ਪਾਂਡੋ ਤੋਂ ਥੱਲੇ ਨਹੀਂ ਜਾਂਦਾ, ਇਹ ਉੱਤੇ ਹੀ ਰਹਿ ਜਾਂਦਾ। ਤੇ ਉੱਤਰਲੇ ਪਾਸੇ ਫੈਕਟਰੀਆਂ ਦਾ ਤੇ ਹੋਰ ਬਹੁਤ ਲੋਕਾਂ ਦਾ ਪਾਇਆ ਹੋਇਆ ਗੰਦਾ ਪਾਣੀ ਬਹੁਤ ਹੈ, ਉਸ ਗੰਦੇ ਪਾਣੀ 'ਚ ਰਲ ਕੇ ਇਹ ਪਾਣੀ ਵੀ ਗੰਦਾ ਹੋ ਜਾਂਦਾ ਹੈ। ਤਾਂ ਆਹ ਤਰਕ ਨਾ ਕੋਈ ਦਿਓ ਕਿ ਪਾਣੀ ਧਰਤੀ 'ਚ ਹੀ ਜਾਊਗਾ। ਜਿੱਥੋਂ ਪਾਣੀ ਕੱਢਿਆ ਉੱਥੇ ਪਾਣੀ ਕਦੇ ਵੀ ਨਹੀਂ ਜਾਂਦਾ, ਉੱਥੇ ਜਾਣ ਵਾਸਤੇ ਉਹਨੂੰ ਬਹੁਤ ਸਾਲ ਲੱਗਣਗੇ। ਤੇ ਜਿਹੜੀ ਤਕਨੀਕ ਹੈ ਉਸ ਤਕਨੀਕ ਨੂੰ ਆਪਾਂ ਉਸੇ ਤਰੀਕੇ ਨਾਲ ਲੈ ਕੇ ਚੱਲੀਏ ਕਿ ਜਿਵੇਂ ਇਹ ਯੂਨੀਵਰਸਿਟੀ ਵੀ ਕਹਿੰਦੀ ਕਲਰਾਠੀਆਂ ਜ਼ਮੀਨਾਂ ਵਾਸਤੇ ਚੰਗੀ ਹੈ, ਆਹ ਕਿਸਾਨਾਂ ਦੀ ਫੀਡਬੈਕ ਵੀ ਇਹ ਕਹਿੰਦੀ ਹੈ ਕਿ ਸਾਡੇ ਜ਼ਮੀਨ ਦੇ ਵਿੱਚ ਪਾਣੀ ਖੜ੍ਹਦਾ ਸੀਗਾ, ਸਾਡੇ ਪਾਣੀ ਮਾੜਾ ਸੀਗਾ, ਸਾਡਾ ਸੇਮ ਵਾਲਾ ਇਲਾਕਾ ਸੀਗਾ, ਤਾਂ ਉਹਨਾਂ ਖੇਤਾਂ ਵਾਸਤੇ ਇਹ ਤਕਨੀਕ ਵਰਦਾਨ ਹੈ। ਤਾਂ ਇਸ ਤਕਨੀਕ ਨੂੰ ਉਹੀ ਕਿਸਾਨ ਵਰਤਣ ਜਿਹੜੇ ਖੇਤਾਂ ਦੇ ਵਿੱਚ ਪਾਣੀ ਮਾੜੇ ਹੈਗੇ ਹੈ, ਜਿਹੜੇ ਖੇਤਾਂ ਦੇ ਵਿੱਚ ਪਾਣੀ ਜੀਰਦਾ ਨਹੀਂ ਹੈਗਾ, ਜਿਹੜੇ ਖੇਤਾਂ 'ਚ ਪਾਣੀ ਪਿਛਲੇ ਸਾਲਾਂ 'ਚ ਕਾਲਾ ਹੋ ਜਾਂਦਾ ਸੀਗਾ, ਤਾਂ ਉਹਨਾਂ ਖੇਤਾਂ ਨੂੰ ਇਹਦਾ ਫਾਇਦਾ ਮਿਲੇਗਾ। ਜੇਕਰ ਕੋਈ ਮੇਰੇ ਵਰਗਾ ਕਿਸਾਨ, ਜਿਹੜਾ ਕਿਸਾਨ ਦੇ ਖੇਤ ਦੇ ਵਿੱਚ ਪਹਿਲਾਂ ਹੀ ਪਾਣੀ ਜਿਹੜਾ ਹੈਗਾ ਰੁਕਣ 'ਚ ਦਿੱਕਤ ਆਉਂਦੀ ਹੈ, ਉਹ ਇਸ ਤਕਨੀਕ ਨੂੰ ਵਰਤੂਗਾ ਤਾਂ ਉਸ ਨੂੰ ਜਿਹੜਾ ਹੈਗਾ ਨੁਕਸਾਨ ਉਠਾਉਣਾ ਪੈ ਸਕਦਾ ਹੈ, ਜਿਹੜਾ ਕਿ ਤੁਸੀਂ ਕਮੈਂਟਾਂ ਦੇ ਵਿੱਚ ਵੀ ਪੜ੍ਹ ਰਹੇ ਹੋ ਕਿ ਕਿਸਾਨਾਂ ਦੀ ਫੀਡਬੈਕ ਜਿਹੜੀ ਹੈਗੀ ਹੈ ਇਸ ਤਰੀਕੇ ਦੀ ਦਿੱਤੀ ਹੋਈ ਹੈ। ਤਾਂ ਮੈਂ ਫਿਰ ਕਹਿੰਦਾ ਕਿ ਅਸੀਂ ਡਾਕਟਰ ਦਲੇਰ ਸਿੰਘ ਜੀ ਨੂੰ ਸਲੂਟ ਕਰਦੇ ਹਾਂ, ਜਿਨ੍ਹਾਂ ਨੇ ਇਹ ਜਿਹੜਾ ਇੱਕ ਬਿਨਾਂ ਕੱਦੂ ਤੋਂ ਸੁਹਾਗਾ ਮਾਰ ਕੇ jhona ਲਾਉਣ ਦਾ ਤਰੀਕਾ ਸੀਗਾ ਯੂਨੀਵਰਸਿਟੀ ਦਾ, ਇਹਨੂੰ ਘਰ ਘਰ ਤੱਕ ਉਹ ਲੈ ਕੇ ਗਏ ਤੇ ਕਲਰਾਠੀਆਂ ਜ਼ਮੀਨਾਂ ਵਾਲਿਆਂ ਨੂੰ ਉਹਨਾਂ ਨੂੰ ਇਹ ਸਮਝਾਉਣ ਦੇ ਵਿੱਚ ਕਾਮਯਾਬ ਰਹੇ ਕਿ ਤੁਹਾਡੀਆਂ ਜ਼ਮੀਨਾਂ 'ਚ ਕੱਦੂ ਕਰਨ ਦੀ ਲੋੜ ਨਹੀਂ ਹੈਗੀ। ਤਾਂ ਦੋਸਤੋ, ਇਸ ਲਈ ਜੇਕਰ ਕੋਈ ਨਵਾਂ ਕਿਸਾਨ ਚੰਗੀ ਜ਼ਮੀਨ ਦੇ ਵਿੱਚ ਜਿੱਥੇ ਚੰਗਾ ਪਾਣੀ ਹੈਗਾ ਉੱਥੇ ਉਹਨੂੰ ਟਰਾਈ ਕਰਨਾ ਚਾਹੁੰਦਾ ਹੈ, ਤਾਂ ਆਪਦੇ ਰਿਸਕ ਦੇ ਉੱਪਰ ਕਿੱਲੇ ਅੱਧੇ ਕਿੱਲੇ ਦੇ ਵਿੱਚ ਟਰਾਈ ਕਰਕੇ ਦੇਖ ਲੇ, ਠੀਕ ਹੈ, ਤਾਂ ਹੀ ਅਗਲੇ ਸਾਲ ਉਹਨੂੰ ਗਾਂਹ ਵਧਾਵੇ। ਇਹ ਨਾ ਹੋਵੇ ਕਿ ਇਹ ਕੇਵਲ ਇਹ ਦੇਖ ਕੇ ਕਿ ਭਾਈ ਰਿਜ਼ਲਟ ਬਹੁਤ ਵਧੀਆ। ਮੈਂ ਤੁਹਾਨੂੰ ਆਪ ਦੱਸਦਾ, ਤੁਸੀਂ ਕਮੈਂਟ ਪੜ੍ਹੋ ਨਾ, ਕਿਸਾਨ ਕਹਿ ਰਿਹਾ ਕਿ ਮੇਰਾ ਰਿਜ਼ਲਟ ਬਹੁਤ ਸੋਹਣਾ ਹੈ, ਲੇਕਿਨ ਜਦੋਂ ਉਹਨੂੰ ਘੋਖਦੇ ਆ ਗੱਲ ਨੂੰ ਤਾਂ ਅੰਦਰੋਂ ਨਿਕਲਦਾ ਕਿ ਪਾਣੀ 2 ਨੰਬਰ ਹੈ, ਅੰਦਰੋਂ ਨਿਕਲਦਾ ਕਿ ਸੇਮ ਬਹੁਤ ਜ਼ਿਆਦਾ ਹੈਗੀ ਹੈ। ਤਾਂ ਇਸ ਕਰਕੇ ਰਿਜ਼ਲਟ ਕਿੱਥੇ ਮਿਲਦਾ ਇਹ ਦੇਖਣਾ ਜ਼ਿਆਦਾ ਜ਼ਰੂਰੀ ਹੈ। ਮਿਹਰਬਾਨੀ ਦੋਸਤੋ, ਧੰਨਵਾਦ ਦੋਸਤੋ।